ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਤਿੰਨ ਟ੍ਰਿਕ। ਸਭ ਤੋਂ ਪਹਿਲੀ ਟ੍ਰਿਕ ਹੈ ਕਿ ਆਪਾਂ ਇੱਕ ਘਰ ਵਿੱਚ ਪਈ ਪੁਰਾਣੀ ਜਰਾਬ ਨੂੰ ਕਿਸ ਤਰ੍ਹਾਂ ਵਰਤੋਂ ਵਿੱਚ ਲਿਆ ਸਕਦੇ ਹਾਂ। ਇਸ ਜਰਾਬ ਨੂੰ ਪਹਿਲਾਂ ਹੱਥ ਦੇ ਉੱਪਰ ਚੜ੍ਹਾ ਲੈਣਾ ਤੇ ਫਿਰ ਇਸ ਨੂੰ ਘਰ ਦੀ ਸਫਾਈ ਦੇ ਲਈ ਬਹੁਤ ਹੀ ਵਧੀਆ ਔਰ ਆਸਾਨ ਤਰੀਕੇ ਨਾਲ ਵਰਤ ਸਕਦੇ ਹਾਂ। ਦੇਖੋ, ਤੁਹਾਡੇ ਸਾਹਮਣੇ ਪਹਿਲਾਂ ਸ਼ੀਸ਼ਾ ਸਾਫ਼ ਕਰਕੇ ਦਿਖਾ ਰਹੇ ਹਾਂ। ਸ਼ੀਸ਼ੇ ਵਿੱਚ ਬਹੁਤ ਸੋਹਣੀ ਚਮਕ ਆ ਗਈ ਆ ਤੇ ਹੁਣ ਤੁਹਾਨੂੰ ਵਿਖਾਉਣੇ ਆ ਹੈਂਡ ਵਾਸ਼ਰ ਸਾਫ਼ ਕਰਕੇ। ਦੋਸਤੋ, ਇਸ ਤਰ੍ਹਾਂ ਕਰਨ ਨਾਲ ਤੇ ਜਰਾਬ ਦੇ ਵਿੱਚ ਜੋ ਵੀ ਥੋੜ੍ਹਾ ਬਹੁਤ ਆਪਾਂ ਸਰਫ ਵਗੈਰਾ ਜੇ ਪਾ ਲਈਏ, ਉਸ ਦੇ ਨਾਲ ਤਾਂ ਬਹੁਤ ਜ਼ਿਆਦਾ ਕਲੀਨਿੰਗ ਆਉਂਦੀ ਆ, ਤੇ ਨਹੀਂ ਤੇ ਵੈਸੇ ਵੀ ਇੱਕ ਨੋਰਮਲ ਪਾਣੀ ਨਾਲ ਗਿੱਲੀ ਜਰਾਬ ਕਰਕੇ ਵੀ ਇਸ ਦੇ ਨਾਲ ਬਹੁਤ ਵਧੀਆ ਚਮਕ ਆਉਂਦੀ ਆ। ਹੁਣ ਤੁਹਾਨੂੰ ਇੱਕ ਚੇਅਰ ਦੇਖੋ ਸਾਫ਼ ਕਰਕੇ ਦਿਖਾਉਣੇ ਆ, ਨਾਲੇ ਇੰਨੀ ਮਿਹਨਤ ਵੀ ਨਹੀਂ ਲੱਗਦੀ ਤੇ ਸਫਾਈ ਵੀ ਬਹੁਤ ਆਉਂਦੀ ਆ। ਦੋਸਤੋ, ਤੁਸੀਂ ਵੀ ਇਹ ਘਰ ਵਿੱਚ ਟ੍ਰਿਕ ਜ਼ਰੂਰ ਵਰਤਿਓ, ਵਰਤ ਕੇ ਵੇਖਿਓ ਕਿ ਇੱਕ ਜਰਾਬ ਦੇ ਨਾਲ ਤੁਸੀਂ ਕਿੰਨਾ ਵਧੀਆ ਘਰ ਚਮਕਾ ਸਕਦੇ ਹੋ। ਦੋਸਤੋ, ਹੁਣ ਤੁਹਾਨੂੰ ਅਗਲੀ ਟ੍ਰਿਕ ਬਾਰੇ ਦੱਸਦੇ, ਇਸ ਵਿੱਚ ਦੱਸਦੇ ਕਿ ਆਪਾਂ ਕੁੱਕਰ ਵਿੱਚ ਜਦੋਂ ਕੋਈ ਦਾਲ ਸਬਜ਼ੀ ਬਣਾਉਂਦੇ ਹਾਂ ਤਾਂ ਉਹ ਉਬਲ ਜਾਂਦੀ ਹੈ ਤੇ ਸਾਰਾ ਢੱਕਣ ਹੀ ਖਰਾਬ ਹੋ ਜਾਂਦਾ। ਇਸ ਲਈ ਇੱਕ ਬਹੁਤ ਵਧੀਆ ਟ੍ਰਿਕ ਲੈ ਕੇ ਆਏ ਹਾਂ। ਉਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਸਭ ਤੋਂ ਪਹਿਲਾਂ ਕੁੱਕਰ ਦਾ ਲੈਣਾ ਹੈ ਢੱਕਣ ਤੇ ਉਸ ਦੇ ਉੱਪਰ ਜਿਹੜੀ ਲੱਗੀ ਹੋਈ ਵਿਸਲ ਉਸ ਨੂੰ ਹਟਾ ਦੇਣਾ ਹੈ। ਤੇ ਫਿਰ ਤੁਸੀਂ ਇੱਕ ਲੈਣਾ ਹੈ ਟਿਸ਼ੂ ਪੇਪਰ। ਟਿਸ਼ੂ ਪੇਪਰ ਲੈ ਲਓ, ਚਾਹੇ ਅਖਬਾਰ ਦਾ ਲੈ ਲਓ ਟੁਕੜਾ, ਚਾਹੇ ਕੋਈ ਕਾਟਨ ਦਾ ਕੱਪੜਾ ਲੈ ਲਓ। ਉਸ ਦੇ ਚਾਰ ਤਹਿਆਂ ਲਾ ਕੇ ਤੇ ਉਸ ਦੇ ਸੈਂਟਰ ਵਿੱਚ ਛੇਕ ਕਰ ਦੇਣਾ ਹੈ ਤੇ ਫਿਰ ਉੱਪਰ ਇਸ ਵਿਸਲ ਵਾਲੀ ਜਗ੍ਹਾ ਦੇ ਉੱਪਰ ਇਸ ਨੂੰ ਪਾ ਦੇਣਾ ਤੇ ਉੱਪਰ ਹੀ ਲਗਾ ਦੇਣੀ ਆ ਵਿਸਲ। ਤੇ ਹੁਣ ਇਸ ਨੂੰ ਆਪਾਂ ਉੱਥੇ ਕੁੱਕਰ ਦੇ ਉੱਪਰ ਢੱਕਣ ਨੂੰ ਲਗਾ ਦਾਂਗੇ। ਦੇਖੋ ਦੋਸਤੋ, ਹੁਣ ਜਦੋਂ ਉਬਲੇਗੀ ਤਾਂ ਸਾਰੀ ਇਸ ਟਿਸ਼ੂ ਪੇਪਰ ਦੇ ਉੱਪਰ ਹੀ ਦਾਲ ਲੱਗ ਜਾਵੇਗੀ, ਤਾਂ ਆਪਣਾ ਢੱਕਣ ਬਿਲਕੁਲ ਸਾਫ਼ ਰਹੇਗਾ। ਹੁਣ ਤੁਹਾਨੂੰ ਦਿਖਾਉਣੇ ਆ, ਉੱਪਰੋਂ ਵਿਸਲ ਹਟਾ ਕੇ ਹੁਣ ਉੱਤੋਂ ਦੇਖੋ ਟਿਸ਼ੂ ਪੇਪਰ ਚੁੱਕ ਲਿਆ। ਦੇਖੋ, ਬਿਲਕੁਲ ਹੀ ਢੱਕਣ ਸਾਫ਼ ਹੈ, ਕਿਤੇ ਜਰਾ ਜਿੰਨੀ ਦਾਲ ਨਹੀਂ ਲੱਗੀ, ਸਾਰੀ ਦਾਲ ਇਸ ਟਿਸ਼ੂ ਪੇਪਰ ਦੇ ਉੱਪਰ ਆ ਗਈ ਹੈ। ਕਿਵੇਂ ਦੀ ਲੱਗੀ ਟ੍ਰਿਕ ਇਹ ਵੀ ਕਮੈਂਟ ਕਰਕੇ ਦੱਸਿਓ ਜੀ, ਤੇ ਅਜਿਹੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਦੋਸਤੋ, ਹੁਣ ਤੁਹਾਨੂੰ ਤੀਸਰੀ ਔਰ ਲਾਸਟ ਟ੍ਰਿਕ ਬਾਰੇ ਦੱਸਦੇ ਹਾਂ, ਤਵੇ ਨੂੰ ਸਾਫ਼ ਕਰਨ ਬਾਰੇ ਦੱਸਦੇ ਹਾਂ ਤੁਹਾਨੂੰ। ਤੁਸੀਂ ਕੀ ਕਰਨਾ ਕਿ ਸਭ ਤੋਂ ਪਹਿਲਾਂ ਤਵੇ ਦੇ ਹੇਠ ਅੱਗ ਬਾਲ ਕੇ ਤਵੇ ਨੂੰ ਕਰ ਲੈਣਾ ਗਰਮ। ਫਿਰ ਉੱਥੇ ਜਿੱਥੇ ਤੇਲ ਜਿਹਾ ਤੁਹਾਨੂੰ ਲੱਗਦਾ ਉੱਥੇ ਪਾ ਦੇਣਾ ਤੁਸੀਂ ਪਾਊਡਰ, ਤੇ ਪਾਊਡਰ ਕੋਈ ਵੀ ਪਾ ਸਕਦੇ ਜਿਹੜਾ ਤੁਹਾਡੇ ਘਰ ਵਿੱਚ ਹੈ। ਦੇਖੋ ਕਿ ਤੁਸੀਂ ਪਾਊਡਰ ਦੇ ਵਿੱਚ ਹੀ ਜਿੰਨਾ ਤੇਲ ਹੁੰਦਾ ਰਚ ਜਾਂਦਾ। ਫਿਰ ਉਸ ਤੋਂ ਬਾਅਦ ਤੁਸੀਂ ਕਾਟਨ ਲੈ ਲਓ, ਚਾਹੇ ਕਾਟਨ ਦਾ ਕੱਪੜਾ ਲੈ ਲਓ, ਉਸ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਓ। ਤੇ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਤੁਸੀਂ ਤਵੇ ਨੂੰ ਹਟਾ ਲਓ ਉੱਪਰੋਂ ਗੈਸ ਤੇ, ਗੈਸ ਕਰ ਦਿਓ ਬੰਦ। ਤੇ ਫਿਰ ਇੱਕ ਲਓ ਸਕਰੱਬ, ਸਕਰੱਬ ਦੇ ਨਾਲ ਚੰਗੀ ਤਰ੍ਹਾਂ ਰਗੜ ਕੇ ਇਸ 'ਤੇ ਜਿੰਨੀ ਵੀ ਗੰਦਗੀ ਹੈ ਜਿਹੜੀ ਉੱਪਰ ਨੂੰ ਉੱਠ ਕੇ ਆ ਜਾਵੇ। ਫਿਰ ਉਸ ਦੇ ਉੱਪਰ ਪਾ ਦਿਓ ਨੋਰਮਲ ਪਾਣੀ। ਤੇ ਦੇਖੋਗੇ ਦੋਸਤੋ ਤੁਸੀਂ, ਜਦ ਆਪਾਂ ਨੋਰਮਲ ਪਾਣੀ ਪਾਵਾਂਗੇ ਤੇ ਫਿਰ ਸਕਰੱਬ ਕਰਾਂਗੇ, ਜਿੰਨੀ ਵੀ ਉੱਪਰ ਗੰਦਗੀ ਹੈ ਸਾਰੀ ਗੰਦਗੀ ਨਿਕਲ ਜਾਏਗੀ। ਹੁਣ ਤੁਹਾਨੂੰ ਇਹੀ ਪਾਣੀ ਕੌਲੀ ਵਿੱਚ ਪਾ ਕੇ ਦਿਖਾਉਣੇ ਆ ਵੀ ਜੋ ਵੀ ਆਪਣੇ ਤਵੇ ਦੇ ਉੱਪਰ ਗੰਦਗੀ ਸੀ, ਕਾਲਖ ਸੀ, ਜੋ ਵੀ ਸਾਰੀ ਉਸ ਪਾਣੀ ਦੇ ਵਿੱਚ ਨਿਕਲ ਜਾਵੇਗੀ। ਦੋਸਤੋ, ਤੁਹਾਨੂੰ ਕਿਹੜੀ ਟ੍ਰਿਕ ਵਧੀਆ ਲੱਗੀ ਇਹ ਵੀ ਕਮੈਂਟ ਕਰਕੇ ਦੱਸਿਓ ਜੀ।